ਬਿਲਕੁਲ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਸੀ ਇਹ ਆਲ ਜ਼ਿਲ੍ਹਾ ਵਰਕਰ ਮੀਟਿੰਗ ਸੀ ਸਾਡੀ, ਜਿਹੜੇ ਕਹਿ ਸਕਦੇ ਆ ਵੀ ਹਰ ਹਲਕੇ ਦੇ ਵਿੱਚੋਂ ਜਿਹੜੇ ਮੇਨ ਮੇਨ ਆਗੂ ਸਾਹਿਬਾਨ ਜਿਹੜੇ ਪਾਰਟੀ ਦੇ ਸਾਡੇ ਮੁੱਢਲੀ, ਉਹ ਸਾਰੇ ਪਹੁੰਚੇ ਸੀ ਔਰ ਉਹਨਾਂ ਨੂੰ ਮੇਨ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਸਾਡੇ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਜੀ ਔਰ ਨਾਲ ਦੇ ਨਾਲ ਸਾਡੇ ਮੇਰੇ ਛੋਟੇ ਵੀਰ ਜੋਬਨ ਰੰਧਾਵਾ, ਜਿਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਉਹਦੀ ਅਗਵਾਈ ਦੇ ਵਿੱਚ ਹੀ ਇੱਕ ਨਾਲ ਮੇਨ ਵੱਡੀ ਮੀਟਿੰਗ ਕਰ ਦਿੱਤੀ, ਜਿਹਦੇ 'ਚ ਸਾਰੇ ਲੀਡਰ ਸਾਹਿਬਾਨਾਂ ਨੂੰ ਆਪਾਂ ਬੁਲਾ ਕੇ ਆਪਣੇ ਜਿਹੜੇ ਵਰਕਰ ਸਾਹਿਬਾਨ ਸੀ ਉਹਨਾਂ ਨੂੰ ਤਗੜੇ ਕੀਤਾ ਔਰ ਲਾਮਬੰਦ ਕਰਕੇ ਪਿੰਡਾਂ 'ਚ ਤੋਰਿਆ, ਹਲਕੇ 'ਚ ਤੋਰਿਆ।
ਸਿੱਖਿਆ ਵੀ ਦੇ ਕੇ ਗਏ ਆ, ਕਹਿੰਦੇ ਉੱਤੇ ਚੱਲਣ ਦੀ ਜ਼ਰੂਰਤ ਆ ਲੀਡਰਾਂ ਨੂੰ ਵੀ ਤੇ ਵਰਕਰ ਨੂੰ ਵੀ, ਜੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ 'ਚ ਸੋਲਾਂ ਦੀ ਜਗ੍ਹਾ ਤੇ ਪੱਚੀ ਸੀਟਾਂ ਮਾਝੇ 'ਚ ਲੈਣੀਆਂ ਤਾਂ।
ਇਹ ਬਿਲਕੁਲ ਜੋ ਉਹ ਦੱਸਦੇ ਨੇ, ਠੀਕ ਹੈ। ਇੱਕ ਗੱਲ ਤੇ ਕਲੀਅਰ ਹੈ ਵੀ ਜਿਹੜੀਆਂ ਪਾਰਟੀ ਦੀਆਂ ਗਾਈਡਲਾਈਨਾਂ ਨੇ, ਜੇ ਆਪਾਂ ਉਹਦੇ ਤੇ ਵਰਕ ਕਰਦੇ ਹਾਂ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉੱਥੇ ਨੁਕਸਾਨ ਹੋਵੇ, ਉੱਥੇ ਫਾਇਦਾ ਹੀ ਹੁੰਦਾ ਹਰ ਵਾਰੀ। ਠੀਕ ਹੈ ਜੀ।
ਕੁੰਵਰ ਵਿਜੇ ਪ੍ਰਤਾਪ ਦੀ ਕੁੰਵਰ ਵਿਜੇ ਪ੍ਰਤਾਪ ਦੀ ਮੁਅੱਤਲੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਸੁਨੇਹਾ ਜੀ, ਲੁਧਿਆਣਾ
ਦੇਖੋ, ਮੈਨੂੰ ਤੁਹਾਡੇ ਤੋਂ ਪਤਾ ਲੱਗਾ ਜੀ ਹੱਲੇ ਹੁਣੇ, ਤੇ ਮੈਂ ਹੁਣੇ ਇਹਦੇ ਬਾਰੇ ਕਿਉਂਕਿ ਮੀਟਿੰਗ ਤੋਂ ਬਾਅਦ ਸਿੱਧੇ ਇੱਥੇ ਆ ਗਏ, ਆ ਕੇ ਤੇ ਹੁਣੇ ਮੈਂ ਕਲੀਅਰ ਕਰਕੇ ਜ਼ਰੂਰ ਤੁਹਾਨੂੰ ਦੱਸਾਂ।
ਸੋ ਲੁਧਿਆਣਾ ਚੋਣਾਂ ਦੇ ਵਿੱਚ ਜਿਹੜਾ ਵਾ ਵੱਡਾ ਨਾਮ ਜਿਹੜਾ Sharry kalsi ਦਾ ਵੱਜ ਕੇ ਬਾਹਰ ਆਇਆ, ਉਹਦੇ ਬਾਰੇ ਕਿੰਨੀ?
ਪਾਰਟੀ ਨੇ ਡਿਊਟੀ ਲਾਉਣੀ ਹੁੰਦੀ ਹੈ ਜੀ, ਪਾਰਟੀ ਨੇ ਜਿੱਥੇ ਡਿਊਟੀ ਲਾਈ ਹੈ ਉੱਥੇ ਵਧੀਆ ਢੰਗ ਨਾਲ ਕੰਮ ਕੀਤਾ ਹੈ। ਉਹਦਾ ਕੰਮ ਕਰਕੇ ਜਿਹੜਾ ਰਿਜ਼ਲਟ ਹੈ ਜਿਹੜਾ ਉਹ ਲੋਕਾਂ ਨੇ ਫਤਵਾ ਦੇਣਾ ਹੁੰਦਾ। ਲੋਕਾਂ ਦੇ ਦਿਲ ਦੀ ਗਹਿਰਾਈ ਤੋਂ ਲੁਧਿਆਣਾ ਵਾਸਤੇ ਲੋਕਾਂ ਦਾ ਆਪਾਂ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਜਿਹੜਾ ਸਾਨੂੰ ਦਿੱਤਾ।
ਯੂਥ ਆਗੂ ਦਾ ਹੀ ਇਹ ਸਮਾਗਮ ਸੀ ਅਹੁਦਾ ਸੰਭਾਲਣ ਦਾ, ਤੇ ਯੂਥ ਵੱਡੀ ਲੈਵਲ 'ਚ ਪਹੁੰਚਿਆ ਹੋਇਆ ਸੀ। ਤੁਸੀਂ ਯੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਮਨੀਸ਼ ਸਿਸੋਦੀਆ ਜੀ ਨੇ ਵੀ ਯੂਥ ਉੱਥੇ ਹੀ ਜ਼ਿਆਦਾਤਰ ਉਹਨਾਂ ਨੇ ਗੱਲਾਂ ਕੀਤੀਆਂ।
ਇਹਦੇ ਵਿੱਚ ਸਭ ਤੋਂ ਮੇਨ ਮੈਸੇਜ ਇੱਕ ਸਾਡੀ ਪਾਰਟੀ ਹੈ ਆਮ ਆਦਮੀ ਪਾਰਟੀ, ਜਿੱਥੇ ਮੈਂ ਕਹਿ ਸਕਦਾ ਵੀ ਹਰ ਵਰਕਰ ਦੀ ਕੰਮ ਕਰਨ ਵਾਲੇ ਦੀ ਕਦਰ ਹੈ। ਜਿਹੜਾ ਵਰਕਰ ਵਧੀਆ ਢੰਗ ਨਾਲ ਕੰਮ ਕਰਦਾ ਹੈ, ਜਿਹਦੇ ਚ ਪੇਸ਼ੈਂਸ ਹੈ, ਉਹ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਐਸੀ ਪਾਰਟੀ ਹੈ ਜਿਹਦੇ ਚ ਉਹ ਸਰਵਾਈਵ ਕਰੂਗਾ ਹੀ ਕਰੂਗਾ ਜੀ।
ਜੱਗੂ ਭਗਵਾਨਪੁਰੀ ਦੀ ਮਾਤਾ ਦੇ ਕਤਲ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਹਾਡੀ ਹੀ ਪਾਰਟੀ ਦੇ ਲੀਡਰ ਕਹਿੰਦੇ ਨੇ ਕਿ ਇਹ ਗੈਂਗ ਕਤਲ ਨਹੀਂ ਗਾ, ਗੈਂਗਸਟਰ ਕਤਲ ਨਹੀਂ ਗਾ, ਇਹ ਸਿਆਸੀ ਕਤਲ ਆ।
ਦੇਖੋ, ਮੈਂ ਗੈਂਗਸਟਰਵਾਦ ਦੇ ਹੱਕ 'ਚ ਨਹੀਂ ਹਾਂ, ਪਰ ਦੁਸ਼ਮਣ ਦੀ ਮਾਂ ਵੀ ਇਹੋ ਆਖੂਗੀ ਵੀ ਕਿਸੇ ਦੁਸ਼ਮਣ ਦਾ ਵੀ ਪੁੱਤ ਨਾ ਮਰੇ। ਸੋ ਮੰਦਭਾਗੀ ਘਟਨਾ ਜੀ।
Thank you ਭਾਈ। ਜੋਬਨ ਰੰਧਾਵਾ ਜੀ, ਜੋਬਨ ਰੰਧਾਵਾ ਜੀ, ਇੱਕ ਤੇ ਅੱਜ ਸਿੱਖਿਆ ਵੀ ਦੇ ਕੇ ਗਏ ਨੇ ਤੇ ਇੱਕ ਤੁਹਾਡੀ ਸਿਫਤ ਵੀ ਕਰਕੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਜੋਬਨ ਜੀ ਅੱਜ ਓਏ ਬੜੇ ਵੱਡੀ।
ਦੇਖੋ ਜੀ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋਹ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਤੇ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ। ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਰਿਹਾ ਸਮਾਗਮ ਤੇ ਕਿਸ ਤਰੀਕੇ ਦੀ ਅਗਲੀ ਰਣਨੀਤੀ ਰਹੇਗੀ, ਕਿਉਂਕਿ ਦੋ ਹਜ਼ਾਰ ਸਤਾਈ ਵੀ ਨਜ਼ਦੀਕ ਆ ਰਹੀ ਹੈ?
ਦੇਖੋ, ਸਮਾਗਮ ਤੇ ਬੜਾ ਕਲੋਜ਼ ਜਿਹਾ ਪ੍ਰੋਗਰਾਮ ਸੀਗਾ। ਅਸੀਂ ਸਿਰਫ ਆਪਣੇ ਬਲਾਕ ਪ੍ਰੈਜ਼ੀਡੈਂਟਸ ਤੇ ਸਰਪੰਚ।